ਤੁਸੀਂ ਦੇਖ ਰਹੇ ਹੋ janhetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਅੰਮ੍ਰਿਤਸਰ ਵਿੱਚ ਧਰਮ ਪਰਿਵਰਤਨ ਨੂੰ ਲੈ ਕੇ ਇੱਕ ਵਾਰ ਫਿਰ ਵੱਖ-ਵੱਖ ਧਾਰਮਿਕ ਆਗੂਆਂ ਦੇ ਵਿੱਚ ਟਕਰਾਵ ਦੇ ਸੁਰ ਸੁਣਾਈ ਦਿੱਤੇ ਨੇ। ਹਿੰਦੂ ਅਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਪਾਸਟਰਾਂ ਤੇ ਆਰੋਪ ਲਗਾਏ ਗਏ ਨੇ। ਕਿਹਾ ਗਿਆ ਹੈ ਕਿ ਪਾਸਟਰ ਲੋਕਾਂ ਨੂੰ ਲਾਲਚ ਦੇ ਕੇ ਧਰਮ ਬਦਲਵਾ ਰਹੇ ਨੇ। ਨਿਹੰਗ ਆਗੂ ਦਲੇਰ ਸਿੰਘ ਮਾਸਟਰ ਨੇ ਸਖਤ ਅੰਦਾਜ਼ ਦੇ ਵਿੱਚ ਇਹਨਾਂ ਪਖੰਡਾਂ ਦਾ ਵਿਰੋਧ ਕੀਤਾ ਹੈ। ਉਹਨਾਂ ਸਰਕਾਰ ਤੋਂ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਹੈ। ਇਸ ਦੇ ਜਵਾਬ ਵਿੱਚ ਕ੍ਰਿਸਚਨ ਧਰਮ ਦੇ ਆਗੂ ਪਾਸਟਰ ਜੋਨ ਕੋਟੀ ਨੇ ਪੂਰਾ ਸਪਸ਼ਟੀਕਰਨ ਦਿੱਤਾ ਹੈ। ਕਿਹਾ ਕਿ ਅਸੀਂ ਸਿਰਫ ਦੁਆ ਕਰਦੇ ਹਾਂ, ਲਾਲਚ ਨਹੀਂ ਦਿੰਦੇ। ਉਹਨਾਂ ਨੇ ਦੱਸਿਆ ਹੈ ਕਿ ਜਿਹੜੀ ਭੈਣ ਦੀ ਮੌਤ ਹੋਈ ਸੀ, ਉਹ ਕੈਂਸਰ ਦੀ ਮਰੀਜ਼ ਸੀ। ਉਹ ਸਿਰਫ ਇੱਕ ਵਾਰ ਹੀ ਚਰਚ ਆਈ ਸੀ। ਅਸੀਂ ਹਰ ਵਿਅਕਤੀ ਦੇ ਕੋਲੋਂ ਲਿਖਤੀ ਇਜਾਜ਼ਤ ਲੈਂਦੇ ਹਾਂ, ਕਦੀ ਵੀ ਦਵਾਈ ਛੱਡਣ ਦੀ ਸਲਾਹ ਨਹੀਂ ਦਿੰਦੇ। ਉਹਨਾਂ ਨੇ ਕਿਹਾ ਕਿ ਪਾਸਟਰਾਂ ਤੇ ਝੂਠੇ ਆਰੋਪ ਲਗਾਏ ਜਾ ਰਹੇ ਨੇ। ਅਸੀਂ ਆਰੋਪ ਲਗਾਉਣ ਵਾਲੇ ਲੋਕਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਵੀ ਕਰਾਂਗੇ। ਉਹਨਾਂ ਨੇ ਇਹ ਵੀ ਕਿਹਾ ਕਿ ਸੰਵਿਧਾਨ ਦੇ ਤਹਿਤ ਹਰ ਵਿਅਕਤੀ ਨੂੰ ਆਪਣਾ ਧਰਮ ਮੰਨਣ ਅਤੇ ਪ੍ਰਚਾਰ ਕਰਨ ਦਾ ਹੱਕ ਹੈ। ਹੁਣ ਇਹ ਮਾਮਲਾ ਪ੍ਰਸ਼ਾਸਨ ਪੱਧਰ ਤੱਕ ਵੀ ਪਹੁੰਚ ਚੁੱਕਿਆ ਹੈ। ਹੁਣ ਇੱਥੇ ਇਹ ਦੇਖਣਾ ਅਹਿਮ ਰਹੇਗਾ ਕਿ ਪ੍ਰਸ਼ਾਸਨ ਇਸ ਵਿਵਾਦ ਦੇ ਵਿੱਚ ਕਿਹੜਾ ਰੁਖ ਅਖਤਿਆਰ ਕਰਦਾ ਹੈ। ਪਰੰਤੂ ਇੱਥੇ ਇਹ ਸਾਫ਼ ਹੈ ਕਿ ਧਾਰਮਿਕ ਮਾਮਲਿਆਂ ਨੂੰ ਲੈ ਕੇ ਲੋਕਾਂ ਦੀਆਂ ਭਾਵਨਾਵਾਂ ਕਾਫੀ ਉੱਭਰੀਆਂ ਹੋਈਆਂ ਨੇ। ਇਸ ਸੰਬੰਧ ਵਿੱਚ ਭਗਵਾਨ ਵਾਲਮੀਕੀ ਵੀਰ ਸੈਨਾ ਦੇ ਪ੍ਰਧਾਨ ਲੱਕੀ ਵੈਦ, ਆਲ ਇੰਡੀਆ ਹਿਊਮਨ ਸੰਸਥਾ ਵੱਲੋਂ ਰਾਜੀਵ ਸ਼ਰਮਾ, ਨਿਹੰਗ ਆਗੂ ਦਲੇਰ ਸਿੰਘ ਮਾਸਟਰ ਅਤੇ ਪਾਸਟਰ ਜੋਨ ਕੋਟਲੀ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਜੈ ਵਾਲਮੀਕੀ ਜੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੱਕੀ ਵੈਦ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮੇਰੇ ਨਾਲ ਬਾਬਾ ਸਨੀ ਨਾਥ ਜੀ, ਮੁੱਖ ਸੰਚਾਲਕ ਸੰਤ ਸਮਾਜ ਤੋਂ, ਅ ਬਾਬਾ ਦਲੇਰ ਸਿੰਘ ਜੀ ਤਰਨਾ ਦਲ ਤੋਂ ਗੱਤਕਾ ਮਾਸਟਰ। ਅੱਜ ਸਾਰੀਆਂ ਇੱਥੇ ਵਾਲਮੀਕੀ, ਹਿੰਦੂ ਔਰ ਨਿਹੰਗ ਸਿੰਘ ਜਥੇਬੰਦੀਆਂ ਅੱਜ ਇਕੱਠੇ ਹੋ ਕੇ ਅੱਜ ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਵਾ, ਜਿਹਦੇ ਵਿੱਚ ਕੁਝ ਜਿਹੜੇ ਈਸਾਈ ਪਾਸਟਰ ਹੈਗੇ ਆ, ਉਹਨਾਂ ਵੱਲੋਂ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਵਾ, ਜਿਹੜੀਆਂ ਲਾ ਇਲਾਜ ਬਿਮਾਰੀਆਂ ਵਾ ਜਿਹੜੀਆਂ, ਉਹਨਾਂ ਨੂੰ ਠੀਕ ਕਰਨ ਦਾ ਜਿਹੜਾ ਦਾਅਵਾ ਕੀਤਾ ਜਾ ਰਿਹਾ ਵਾ, ਔਰ ਜਿਹੜੀਆਂ ਵਿਗਿਆਨਿਕ ਤੌਰ ਤੇ ਵੀ ਜਿਹੜੀਆਂ ਹਜੇ ਉਹਨਾਂ ਦਾ ਇਲਾਜ ਨਹੀਂ ਕੋਈ ਆਇਆ, ਅਜਿਹੀਆਂ ਜਿਹੜੀਆਂ ਬਿਮਾਰੀਆਂ ਨੂੰ ਇਹ ਠੀਕ ਕਰਨ ਦਾ ਦਾਅਵਾ ਆਪਣੇ ਸੋਸ਼ਲ ਪਲੇਟਫਾਰਮਸ ਤੇ ਜਾਂ ਆਪਣੇ ਜਿਹੜੇ ਇਹਨਾਂ ਦੇ ਪੋਸਟਰ ਵਗੈਰਾ ਡਿਸਟ੍ਰੀਬਿਊਟ ਕਰਦੇ, ਉਹਨਾਂ ਤੇ ਇਹ ਦਾਅਵਾ ਕਰਦੇ ਆ। ਔਰ ਮੈਂ ਇੱਥੇ ਦੱਸਣਾ ਚਾਹਾਂਗਾ, ਜੇ ਆਪਾਂ ਸੰਵਿਧਾਨ ਦੀ ਗੱਲ ਕਰੀਏ ਤੇ ਸੰਵਿਧਾਨ ਦੀ ਜਿਹੜੀ ਇਹ ਧਾਰਾ ਉੱਨੀ ਸੌ ਚੁਰੰਜਾ ਦਾ ਐਕਟ ਹੈਗਾ ਵਾ, Drug and Magical Remedy Act ਹੈਗਾ ਵਾ, ਜਿਹਦੇ ਵਿੱਚ ਸਾਫ਼ ਲਿਖਿਆ ਵਾ ਕਿ ਤੁਸੀਂ ਕਿਸੇ ਨੂੰ ਵੀ ਗੰਭੀਰ ਬਿਮਾਰੀਆਂ ਦਾ ਠੀਕ ਕਰਨ ਦਾ ਦਾਅਵਾ ਦੇ ਨਾਂ ਤੇ ਜਿਹੜਾ ਤੁਸੀਂ ਕਨਵਰਜਨ ਨਹੀਂ ਕਰ ਸਕਦੇ। ਔਰ ਜੇ ਧਾਰਾ ਪੱਚੀ ਦੀ ਗੱਲ ਕਰਦੇ ਆ ਤੇ ਧਾਰਾ ਪੱਚੀ ਦੇ ਵਿੱਚ ਤੁਹਾਨੂੰ ਫਰੀਡਮ ਟੂ ਚੁਆਇਸ ਹੈਗਾ ਵਾ, ਤੁਸੀਂ ਆਪਣਾ ਧਰਮ ਪਰਿਵਰਤਨ ਕਰ ਸਕਦੇ ਜੇ, ਪਰ ਕਿਸੇ ਨੂੰ ਲਾਲਚ, ਦਬਾਅ ਜਾਂ ਕਿਸੇ ਵੀ ਹੋਰ ਇਸ ਤਰ੍ਹਾਂ ਬਿਮਾਰੀਆਂ ਦਾ ਠੀਕ ਕਰਨ ਦੇ ਝਾਂਸੇ ਦੇ ਕੇ ਤੁਸੀਂ ਨਹੀਂ ਕਰ ਸਕਦੇ। ਔਰ ਜਿਹੜੀ ਤਾਜ਼ਾ ਉਦਾਹਰਨ ਜਿਹੜੀ ਅੰਮ੍ਰਿਤਸਰ ਦੇ ਵਿੱਚ ਵੇਖਣ ਨੂੰ ਮਿਲੀ ਆ, ਇੱਕ ਲੇਡੀ ਦੀ ਅਹ, ਕਿਸੇ ਐਨਜੀਓ ਦੀ ਸਾਈ- ਜਿਹੜੀ ਅਫੀਸ਼ੀਅਲ ਆਈਡੀ ਸੀ, ਉਹਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਜਿਹੜੀ ਲੇਡੀ ਨੂੰ ਜਿਹੜਾ ਬ੍ਰੈਸਟ ਕੈਂਸਰ ਹੋ ਗਈ ਸੀਗੀ ਔਰ ਉਹਨੂੰ ਕੀੜੇ ਪੈ ਗਏ ਸੀਗੇ। ਉਸ ਤੋਂ ਬਾਅਦ ਜਿਹੜੀ ਉਹਦੀ ਮੌਤ ਹੋ ਚੁੱਕੀ ਹੈ। ਔਰ ਵੀਡੀਓ ਦੇ ਵਿੱਚ ਉਹ ਲੇਡੀ ਕਹਿ ਰਹੀ ਹੈ ਕਿ ਮੈਂ ਅ, ਪਹਿਲਾਂ ਹਿੰਦੂ ਧਰਮ ਨਾਲ ਜਿਹੜਾ ਸੰਬੰਧ ਰੱਖਦੀ ਸੀਗੀ ਔਰ ਹਿੰਦੂ ਧਰਮ ਦੇ ਜਿਹੜੇ ਸਾਰੇ ਜਿਹੜੇ ਰਿਚੁਅਲਸ ਆ ਉਹਨੂੰ ਫੋਲੋ ਕਰਦੀ ਸੀਗੀ। ਉਸ ਤੋਂ ਬਾਅਦ ਮੈਨੂੰ ਬ੍ਰੈਸਟ ਕੈਂਸਰ ਹੋਈ ਆ ਔਰ ਮੈਂ ਅ, ਜਿਹੜੀ ਸੁਖਪਾਲ ਰਾਣਾ ਮਿਨਿਸਟਰੀ ਆ, ਉੱਥੇ ਜਾਂਦੀ ਸੀਗੀ। ਉਹਨਾਂ ਵੱਲੋਂ ਮੈਨੂੰ ਜਿਹੜਾ ਦੁਆ ਕਰਨ ਦਾ ਹੀ ਜਿਹੜਾ ਕਿਹਾ ਗਿਆ ਸੀਗਾ, ਜਿਸ ਅ, ਕਰਕੇ ਮੇਰੀ ਇਹ ਹਾਲਾਤ ਹੋ ਚੁੱਕੀ ਆ, ਜਿਹੜੀ ਉਹ ਲੜਕੀ ਵੀਡੀਓ ਦੇ ਵਿੱਚ ਉਹ ਦਾਅਵਾ ਕਰਦੀ ਪਈ ਆ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋ ਕੇ ਆਏ ਆ। ਅਸੀਂ ਜਿਹੜਾ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਦਿੱਤਾ ਵਾ, ਜਿਹਦੇ ਵਿੱਚ ਔਰ ਮੈਂ ਇੱਥੇ ਕਲੀਅਰ ਗੱਲ ਕਰਨਾ ਚਾਹਾਂਗਾ ਕਿ ਵੀ ਅਸੀਂ ਜਿਹੜਾ ਵਾ ਉਹਨਾਂ ਦੇ ਜਿਹੜਾ ਅਜਿਹਾ ਪ੍ਰਚਾਰ ਆ, ਜਿਹੜਾ ਇਹ ਲੋਕਾਂ ਨੂੰ ਬਿਮਾਰੀਆਂ ਠੀਕ ਕਰਨ ਦਾ ਪ੍ਰਚਾਰ ਦੇ ਨਾਂ ਤੇ ਜਿਹੜਾ ਲੋਕਾਂ ਨੂੰ ਲਾਰੇ ਝਾਂਸੇ ਦੇ ਰਹੇ ਆ, ਉਸ ਤੇ ਅਸੀਂ ਰੋਕ ਲਾਉਣ ਦੀ ਡਿਮਾਂਡ ਕੀਤੀ ਆ, ਨਾ ਕਿ ਜਿਹੜਾ ਇਹਨਾਂ ਦਾ ਜਿਹੜਾ ਇਹ ਪ੍ਰਚਾਰ ਕਰਦੇ। ਅਸੀਂ ਉਹਨਾਂ ਦੇ ਪ੍ਰਚਾਰ ਤੇ ਨਹੀਂ ਰੋਕ ਲਾਉਣ ਦੀ ਮੰਗ ਕੀਤੀ। ਸਿਰਫ ਅਸੀਂ ਅ, ਮੰਗ ਆ ਕੀਤੀ ਆ ਕਿ ਜਿਹੜਾ ਇਹਨਾਂ ਦਾ ਅਜਿਹਾ ਇਹ ਇਹ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਦੇ ਪਏ, ਔਰ ਤੇ ਜਿਹੜਾ ਅ, ਰੋਕ ਲਗਾਈ ਜਾਵੇ। ਉਹ ਜੀਸਸ ਕ੍ਰਾਈਸਟ ਦਾ ਜਿਹੜੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨ, ਸਾਨੂੰ ਇਸ ਚੀਜ਼ ਦਾ ਕੋਈ ਇਤਰਾਜ਼ ਨਹੀਂਗਾ। ਪਰ ਜਿਹੜਾ ਓਵਰਆਲ ਵੇਖਿਆ ਜਾਵੇ ਕਿ ਜਿਹੜੀਆਂ ਇਹਨਾਂ ਦੀਆਂ ਵੀਡੀਓਜ਼ ਜਿਹੜੀਆਂ ਆ ਰਹੀਆਂ ਕਿ ਏਡਸ ਠੀਕ ਕਰ ਦਵਾਂਗੇ, ਕੈਂਸਰ ਠੀਕ ਕਰ ਦਵਾਂਗੇ, ਲੇਡੀਜ਼ ਦੀਆਂ ਰਸੌਲੀਆਂ ਠੀਕ ਕਰ ਦਾਂਗੇ, ਇਹ ਜਿਹੜਾ ਸੌਫਟ ਟਾਰਗੇਟ ਜਿਹੜਾ ਇਹਨਾਂ ਨੇ ਬਣਾਇਆ ਵਾ, ਇਹ ਜਿਹੜਾ ਪਾਸਟਰਾਂ ਨੇ, ਜਿਹੜਾ ਇਹ ਲੇਡੀਜ਼ ਆ, ਲੇਡੀਜ਼ ਨੂੰ ਨਾਰਮਲੀ ਇਹ ਅੱਜ ਕੱਲ ਦੀ ਜਿਹੜਾ ਐਟਮੋਸਫੇਅਰ ਦੇ ਵਿੱਚ ਜਿਹੜੀਆਂ ਅਹ, ਕਾਰਨ ਕਰਕੇ ਲੇਡੀਜ਼ ਨੂੰ ਜਿਹੜੀਆਂ ਰਸੌਲੀ ਔਰ ਜਿਹੜੀ ਬ੍ਰੈਸਟ ਕੈਂਸਰ ਦੀਆਂ ਜਿਹੜੀਆਂ ਘਟਨਾਵਾਂ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਵਾ ਔਰ ਜਿਹੜਾ ਈਜ਼ੀਲੀ ਟਾਰਗੇਟ ਇਹਨਾਂ ਦਾ ਬਣ ਜਾਂਦੀਆਂ ਵਾ। ਔਰ ਜਦੋਂ ਅ, ਕਰੋਨਾ ਦੇ ਵਿੱਚ ਸਵਾਮੀ ਰਾਮਦੇਵ ਨੇ ਜਦੋਂ ਡਿਮਾਂਡ ਕੀਤੀ, ਅ, ਜਿਹੜੀ ਅ, ਦਵਾਈ ਬਣਾਉਣ ਦਾ ਜਿਹੜਾ ਐਲਾਨ ਕੀਤਾ ਸੀਗਾ ਕਿ ਮੈਂ ਜਿਹੜੀ ਕਰੋਨਾ ਦੀ ਦਵਾਈ ਬਣਾ ਲੈਣੀ, ਕਿ W H O ਵੀ ਉਹਨਾਂ ਦੇ ਦੁਆਲੇ ਹੋ ਗਿਆ ਸੀਗਾ, ਇੰਡੀਅਨ ਮੈਡੀਕਲ ਐਸੋਸੀਏਸ਼ਨ ਵੀ ਉਹਨਾਂ ਦੇ ਦੁਆਲੇ ਹੋ ਗਿਆ ਸੀਗਾ ਔਰ ਬਕਾਇਦਾ ਉਹਨਾਂ ਤੇ ਐਫ I R ਹੀ ਹੋ ਗਈ ਸੀਗੀ। ਉੱਨੀ ਸੌ ਚੁਰੰਜਾ ਐਕਟ ਜਿਹੜਾ ਮੈਂ ਪਹਿਲਾਂ ਬੋਲਿਆ ਵਾ, ਉੱਨੀ ਸੌ ਚੁਰੰਜਾ ਐਕਟ ਦੇ ਅਧੀਨ ਉਹਨਾਂ ਤੇ ਜਿਹੜੀ ਐਫ I R ਹੋ ਗਈ ਸੀਗੀ। ਪਰ ਇਹ ਜਿਹੜੇ ਲਗਾਤਾਰ ਇਹ ਲੋਕ ਜਿਹੜੇ ਆ, ਲਗਾਤਾਰ ਆਪਣੇ ਪ੍ਰਚਾਰ ਤੇ ਆਪਣੀ ਸਟੇਜਾਂ ਤੋਂ ਐਡੇ ਵੱਡੇ ਵੱਡੇ ਲੈਵਲ ਦੇ ਜਿਹੜੇ ਦਾਅਵੇ ਕਰਦੇ ਆ, ਕਿ ਇਹ ਇਹਨਾਂ ਤੇ ਜਿਹੜਾ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਿਹੜਾ ਜਾਂ W H O ਆ, ਜਿਹੜਾ ਪ੍ਰਸ਼ਾਸਨ ਆ ਜਿਹੜਾ, ਕੀ ਕੇਵਲ ਇਹਨਾਂ ਦੇ ਵੱਲ ਕੋਈ ਨਹੀਂ ਧਿਆਨ ਦੇ ਰਿਹਾ? ਲੋਕ ਮਰ ਰਹੇ ਆ, ਲੋਕ ਗੁੰਮਰਾਹ ਹੋ ਰਹੇ ਆ, ਲੋਕਾਂ ਨੂੰ ਇਹ ਬੇਵਕੂਫ ਬਣਾ ਰਹੇ ਆ ਕਿ ਵੀ ਅਸੀਂ ਬਿਮਾਰੀਆਂ ਠੀਕ ਕਰ ਦਾਂਗੇ। ਮੈਂ ਤੇ ਹਰ ਵਾਰੀ ਚੈਲੰਜ ਕਰਦਾ ਵਾਂ, ਅਸੀਂ ਬਿਮਾਰੀ ਬਿਮਾਰ ਬੰਦੇ ਲੈ ਕੇ ਆਨੇ ਆ, ਤੁਸੀਂ ਇੱਕ ਠੀਕ ਕਰ ਦਿਓ। ਮੈਂ ਖੁਦ ਕਹਿੰਦਾ ਵਾਂ, ਮੇਰੇ ਪਿੱਤੇ 'ਚ ਪੱਥਰੀ ਹੈਗੀ ਆ, ਮੇਰੀ ਤੁਸੀਂ ਪੱਥਰੀ ਕੱਢ ਦਿਓ, ਮੈਂ ਤੁਹਾਡਾ ਫੋਲੋਵਰ ਬਣ ਜਾਵਾਂਗਾ, ਮੈਂ ਤੁਹਾਡਾ ਝੰਡਾ ਚੁੱਕ ਕੇ ਤੁਹਾਡਾ ਪ੍ਰਚਾਰ ਕਰਾਂਗਾ।
ਜੇਕਰ ਤੁਹਾਡੇ 'ਚ ਕੋਈ ਕਾਬਲੀਅਤ ਹੈਗੀ ਆ, ਪਰ ਕਿਸੇ ਨੂੰ ਗੁੰਮਰਾਹ ਜਾਂ ਝੂਠ ਨਾ ਕਿਸੇ ਨ- ਨਾ ਫੈਲਾਓ, ਨਾ ਪਖੰਡਵਾਦ ਫੈਲਾਓ, ਕਿਉਂਕਿ ਜਿਹਦੇ ਵੀ ਲੋਕ ਮਰੇ ਤੇ ਉਹਦੇ ਜ਼ਿੰਮੇਵਾਰ ਇਹ ਪਾਸਟਰ ਹੋਣਗੇ। ਪਿੱਛੇ ਵੀ ਇੱਕ ਵੀਡੀਓ ਆਈ ਸੀਗੀ ਗੁਰਦਾਸਪੁਰ ਦੇ ਵਿੱਚ, ਇਹਨਾਂ ਨੇ ਭੂਤ ਕੱਢਣ ਦੇ ਨਾਂ ਤੇ ਇੱਕ ਬੰਦਾ ਮਾਰ ਦਿੱਤਾ ਸੀਗਾ। ਮਜੀਠੇ ਦੀ ਇੱਕ ਘਟਨਾ ਸੀਗੀ, ਮਜੀਠੇ ਦੇ ਵਿੱਚ ਵੀ ਇੱਕ ਬਜ਼ੁਰਗ ਵਿਅਕਤੀ ਨੂੰ ਇਹਨਾਂ ਨੇ ਕੁਰਸੀ ਨਾਲ ਬੰਨ੍ਹ ਬੰਨ੍ਹ ਕੁੱਟ ਦਿੱਤਾ ਸੀਗਾ, ਪਾਸਟਰ ਤੇ ਵੀ ਉਸ ਤੇ ਪਰਚਾ ਦਰਜ ਆ। ਹਰ ਵਾਰੀ ਪ੍ਰਸ਼ਾਸਨ ਨੂੰ ਇਹ ਘਟਨਾਵਾਂ ਵੇਖਣ ਨੂੰ ਮਿਲਦੀਆਂ ਵਾ, ਪਰ ਪ੍ਰਸ਼ਾਸਨ ਅਵੇਅਰ ਨਹੀਂ ਹੋ ਰਿਹਾ। ਪ੍ਰਸ਼ਾਸਨ ਨੂੰ ਜੀ ਅਸੀਂ ਬੇਨਤੀ ਕੀਤੀ ਆ, ਹਜੇ ਤੱਕ ਬੇਨਤੀ ਕੀਤੀ ਆ ਕਿ ਵੀ ਦਸ ਜੁਲਾਈ ਨੂੰ ਇਹ ਪ੍ਰੋਗਰਾਮ ਕਰਨ ਜਾ ਰਿਹਾ ਵਾ ਔਰ ਇਹਦੇ ਜਿਹੜੇ ਸੋਸ਼ਲ ਪਲੇਟਫਾਰਮਸ ਹੈਗੇ ਆ ਜਾਂ ਇਹ ਜੋ ਆਪਣੇ ਪੰਫਲੇਟ ਡਿਸਟ੍ਰੀਬਿਊਟ ਕਰਦੇ ਪਏ ਆ, ਉਹਨਾਂ ਤੇ ਵੀ ਜਿਹੜੀ ਆ ਕਿ ਗੰਭੀਰ ਬਿਮਾਰੀਆਂ ਨੂੰ ਠੀਕ ਕਰਨ ਦਾ ਇਹ ਦਾਅਵਾ ਕੀਤਾ ਜਾ ਰਿਹਾ ਵਾ। ਪਰ ਜਿੱਥੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਕਿ ਵੀ ਅਸੀਂ ਪ੍ਰਸ਼ਾਸਨ ਨੂੰ ਆਹ ਗੱਲ ਲਿਖਤ ਚ ਡਿਮਾਂਡ ਕੀਤੀ ਆ ਕਿ ਵੀ ਇਹ ਜਿਹੜਾ ਇਹੋ ਜਿਹੇ ਪ੍ਰਚਾਰ ਤੇ ਰੋਕ ਲਾਈ ਜਾਵੇ, ਕਿਸੇ ਨੂੰ ਵੀ ਬਿਮਾਰੀ ਦਾ ਲਾਲਚ ਨਾ ਦਿੱਤਾ ਜਾਵੇ ਕਿ ਤੁਹਾਡੀ ਬਿਮਾਰੀਆਂ ਠੀਕ ਕਰ ਦਾਂਗੇ। ਤੁਸੀਂ ਆਪਣਾ ਪ੍ਰਚਾਰ ਕਰਨਾ ਚਾਹੋ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ ਆ, ਪਰ ਲੋਕਾਂ ਨੂੰ ਘੱਟੋ ਘੱਟ ਗੁੰਮਰਾਹ ਨਾ ਕਰੋ। ਜੇਕਰ ਪ੍ਰਸ਼ਾਸਨ ਨਹੀਂ ਮੰਨਦਾ ਤੇ ਫਿਰ ਅਸੀਂ ਜਿਹੜਾ ਵਾ ਸੰਘਰਸ਼ ਕਰਾਂਗੇ। ਸਾਨੂੰ ਅਸੀਂ ਹਫ਼ਤੇ ਦਾ ਟਾਈਮ ਦਿੱਤਾ ਵਾ, ਕਿਉਂਕਿ ਇੱਕ ਪਿੱਛੇ ਵੀ ਸਾਰਿਆਂ ਨੂੰ ਪਤਾ ਹੀ ਹੋਊਗਾ, ਸੋਸ਼ਲ ਮੀਡੀਆ ਤੇ ਇੱਕ ਅ, ਕਾਫੀ ਵੀਡੀਓ ਵਾਇਰਲ ਹੋਈ ਸੀਗੀ। ਇੱਕ ਪੋਲੀਟੀਕਲ ਲੀਡਰ ਸੀਗੇ, ਉਹਨਾਂ ਦੀ ਵਾਈਫ ਨੂੰ ਵੀ ਕੈਂਸਰ ਹੋ ਗਈ ਸੀਗੀ। ਉਹਨਾਂ ਨੇ ਜਦੋਂ ਆਯੁਰਵੇਦ ਦੀ ਗੱਲ ਦੱਸੀ ਕਿ ਮੈਂ ਆਯੁਰਵੇਦ ਦੀ ਸ਼ਰਨ 'ਚ ਜਾ ਕੇ ਆਪਣੇ ਆਪ ਨੂੰ ਕਿਉਰ ਕੀਤਾ, ਪਰ ਉਹਨਾਂ ਨੇ ਨਾਲ ਦੇ ਨਾਲ ਇਹ ਵੀ ਗੱਲ ਕਹੀ ਕਿ ਮੈਂ ਕੀਮੋ ਵੀ ਲਿੱਤੀ ਆ, ਮੇਰੀ ਜਿਹੜੀ ਐਲੋਪੈਥੀ ਮੈਡੀਸਿਨ ਵੀ ਲਿੱਤੀ ਆ ਕੈਂਸਰ ਦੀ। ਸਾਰੇ ਡਾਕਟਰ ਇਕੱਠੇ ਹੋ ਗਏ, ਸਾਰੇ ਡਾਕਟਰਾਂ ਦੀਆਂ ਰੀਲਾਂ ਵਾਇਰਲ ਹੋਣੀਆਂ ਸ਼ੁਰੂ ਹੋ ਗਈਆਂ, ਬਾਈਟਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਕੈਂਸਰ ਜਿਹੜੀ ਆ ਆਯੁਰਵੇਦ ਨਾਲ ਠੀਕ ਨਹੀਂ ਹੋ ਸਕਦੀ, ਪਰ ਕੀ ਦਵਾ ਨਾਲ ਠੀਕ ਹੋ ਸਕਦੀ ਆ? ਜੇ ਦਵਾ ਨਾਲ ਠੀਕ ਹੋ ਸਕਦੀ ਆ ਤੇ ਫਿਰ ਮੈਂ ਡਾਕਟਰ ਸਾਹਿਬਾਨਾਂ ਨੂੰ ਵੀ ਅਪੀਲ ਕਰਦਾ ਵਾਂ ਕਿ ਤੁਸੀਂ ਜਿਹੜੇ ਆ ਆਪਣੇ ਹਸਪੀਟਲ ਬੰਦ ਕਰ ਦਿਓ, ਆਈਵੀਐਫ ਸੈਂਟਰ ਬੰਦ ਕਰ ਦਿਓ, ਕਿਉਂਕਿ ਇਹਨਾਂ ਦੇ ਪ੍ਰਚਾਰਾਂ ਦੇ ਵਿੱਚ ਜਿਹੜਾ ਖਾਸ ਕਰਕੇ ਜਿਹੜਾ ਆਈਵੀਐਫ ਸੈਂਟਰ ਜਿਹੜੇ ਕ- ਕਹਿੰਦੇ ਨਾ ਬੇਔਲਾਦ ਜੋੜਿਆਂ ਨੂੰ ਬੱਚੇ ਜਿਹੜੇ ਹੋਣ ਨਹੀਂ ਦੇ, ਇਹ ਤੇ ਕਿੰਨਰਾਂ ਨੂੰ ਬੱਚੇ ਪੈਦਾ ਕਰੀ ਜਾ ਰਹੇ ਆ। ਐਸੀਆਂ ਐਸੀਆਂ ਵੀਡੀਓ ਆ ਸਾਡੀਆਂ ਕਿ ਵੀ ਜਿਹੜਾ ਇਹਨਾਂ ਦੇ ਬਚਪਨ ਤੋਂ ਹੀ ਜਿਹੜੇ ਇਹਨਾਂ ਦੇ ਪ੍ਰਾਈਵੇਟ ਪਾਰਟ ਨਹੀਂ ਹੈਗੇ, ਔਰ ਦਵਾ ਕਰਨ ਦੇ ਨਾਲ ਜਿਹੜੇ ਉਹਨਾਂ ਦੇ ਪ੍ਰਾਈਵੇਟ ਪਾਰਟ ਵੀ ਹੋ ਗਏ ਹੁਣ ਜਿਹੜੇ ਆ। ਮੇਰੇ ਕੋਲ ਜੀ ਬਕਾਇਦਾ ਵੀਡੀਓਜ਼ ਹੈਗੀਆਂ ਵਾ, ਮੇਰੇ ਕੋਲ ਤੇ ਕੁਝ ਵੀਡੀਓ ਹੋਣਗੀਆਂ, ਤੁਸੀਂ ਸੋਸ਼ਲ ਪਲੇਟਫਾਰਮ ਤੇ ਦੇਖੋ ਇਹਨਾਂ ਦੀਆਂ ਅਫੀਸ਼ੀਅਲ ਆਈਡੀਆਂ ਤੇ ਇਹੋ ਇਹੋ ਜਿਹੀਆਂ ਵੀਡੀਓ ਵਾ ਨਾ, ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ, ਜਿਹੜੀਆਂ ਹਜੇ ਸਾਇੰਸ ਦੀ ਵੀ ਉਸ ਸਮੇਂ ਤੋਂ ਬਾਹਰ ਜਿਹੜੀਆਂ ਬਿਮਾਰੀਆਂ ਵਾ, ਜਿਹ 'ਚ ਸਾਇੰਸ 'ਤੇ ਵੀ ਕੋਈ ਇਲਾਜ ਨਹੀਂ ਆਇਆ ਇਹਨਾਂ ਦਾ, ਉਹ ਵੀ ਇਹ ਬਿਮਾਰੀਆਂ ਦਾ ਠੀਕ ਹੋਣ ਦਾ ਦਾਅਵਾ ਕਰਦੇ ਪਏ ਆ। ਸਾਰੇ ਜਥੇਬੰਦੀਆਂ ਨਾਲ ਗੱਲਬਾਤ ਹੋ ਗਈ ਆ, ਕੁਝ ਜਥੇਬੰਦੀਆਂ ਨਾਲ ਜੀ ਗੱਲ ਕਰਨੀ ਆ। ਸੰਤ ਸਮਾਜ ਵੀ ਵਿੱਚ ਸਾਡੇ ਨਾਲ ਸਹਿਮਤ ਹੈਗਾ ਇਸ ਚੀਜ਼ ਤੇ, ਕਿਉਂਕਿ ਇਹ ਬਹੁਤ ਗੰਭੀਰ ਮੁੱਦਾ ਵਾ। ਲੋਕ ਲਗਾਤਾਰ ਮਰ ਰਹੇ ਆ, ਪਰ ਲੋਕ ਇਹ ਪ੍ਰਭਾਵਸ਼ਾਲੀ ਲੋਕ ਆ, ਲੋਕ ਡਰਦੇ ਨਹੀਂ ਸਾਹਮਣੇ ਆਂਦੇ ਕਿ ਸਾਡੇ ਨਾਲ ਕਿਸੇ ਤਰੀਕੇ ਦੀ ਕੋਈ ਘਟਨਾ ਨਾ ਹੋ ਜਾਵੇ, ਪਰ ਕਿਸੇ ਨਾ ਕਿਸੇ ਨੂੰ ਅੱਗੇ ਲੱਗਣਾ ਪੈਣਾ ਵਾ ਔਰ ਆਵਾਜ਼ ਉੱਠਣੀ ਪੈ- ਅਹ ਚੁੱਕਣੀ ਹੀ ਪੈਣੀ ਆ। ਜਿੰਨਾ ਚਿਰ ਆਪਾਂ ਆਵਾਜ਼ ਨਹੀਂ ਚੁੱਕਾਂਗੇ, ਓਨਾ ਚਿਰ ਜਿਹੜਾ ਵਾ ਇਹ ਚੀਜ਼ ਹੁੰਦੀ ਰਹਿਣੀ ਆ। ਆਪਾਂ ਆਪਣੇ ਲਾਗੇ ਵੀ ਵੇਖਦੇ ਆ, ਕਿੰਨੀਆਂ ਹੀ ਚਰਚਾਂ ਖੁੱਲਦੀਆਂ ਜਾ ਰਹੀਆਂ। ਮਦਰਾਸ ਹਾਈ ਕੋਰਟ ਦਾ ਇੱਕ ਬਹੁਤ ਜ਼ਿਆਦਾ ਇਤਿਹਾਸਕ ਫੈਸਲਾ ਆਇਆ ਵਾ ਕਿ ਬਗੈਰ ਪਰਮਿਸ਼ਨ ਤੋਂ ਤੁਸੀਂ ਜਿਹੜੀ ਆ ਚਰਚ ਨਹੀਂ ਖੋਲ ਸਕਦੇ, ਪਰ ਲੋਕ ਨਹੀਂ ਅਵੇਅਰ ਹੈਗੇ। ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਇਸ ਚੀਜ਼ ਤੇ। ਕਿਸੇ ਵੀ ਇਲਾਕੇ ਦੇ ਵਿੱਚ ਇੱਕ ਮੰਦਿਰ ਜਾਂ ਇੱਕ ਗੁਰਦੁਆਰਾ ਹੁੰਦਾ ਵਾ, ਪਰ ਤੁਸੀਂ ਦੇਖੋ ਕਿ ਵੀ ਹਰ ਇੱਕ ਗਲੀ ਦੇ ਵਿੱਚ ਵਿਦਆਊਟ ਪਰਮਿਸ਼ਨ ਜਿਹੜੀਆਂ ਵਾ ਚਰਚਾਂ ਖੁੱਲ ਰਹੀਆਂ ਵਾ, ਉਹ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਅਣਗਹਿਲੀ ਇਹ 'ਚ ਦਿਖ ਰਹੀ ਆ। ਪਰ ਮੈਂ ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਸਰਕਾਰ ਅੱਗੇ ਵੀ ਬੇਨਤੀ ਕਰਦਾ ਕਿ ਇਸ ਪ੍ਰਤੀ ਥੋੜਾ ਜਿਹਾ ਗੰਭੀਰ ਹੋਣ, ਇਹ ਪ੍ਰਚਾਰ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹੋ ਜਿਹਾ ਪ੍ਰਚਾਰ ਨਾ ਕਰਨ। ਇਸ ਸੰਬੰਧ ਵਿੱਚ ਅੱਜ ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਵਾ ਔਰ ਜਿਹੜਾ ਸਾਡੇ ਆਪਣੇ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਆ, ਉਹਨਾਂ ਨੂੰ ਵੀ ਆਪਾਂ ਡਾਕ ਰਾਹੀਂ ਜਿਹੜਾ ਉਹਨਾਂ ਨੂੰ ਮੰਗ ਪੱਤਰ ਭੇਜਿਆ ਵਾ। ਗ੍ਰਹਿ ਮੰਤਰੀ ਜੀ ਆ, ਉਹਨਾਂ ਨੂੰ ਵੀ ਇਹੀ ਮੰਗ ਪੱਤਰ ਦਿੱਤਾ ਵਾ ਕਿ ਇਹੋ ਜਿਹੇ ਪਾਸਟਰਾਂ ਦੇ ਨਾ ਜਿਹੜੀ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ ਜੀ।
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਜੇ ਮੈਂ ਆਪ ਪੰਡਤ ਹਾਂ, ਇਸ ਚੀਜ਼ ਦੇ ਖਿਲਾਫ ਹਾਂ, ਸਾਰੀ ਜਥੇਬੰਦੀਆਂ ਆਪਣੇ ਨਾਲ ਹੈ। ਮੈਂ All India Human Rights National President ਵੀ ਹਾਂ, ਮੈਂ ਬੀਜੇਪੀ ਦਾ ਵਰਿਸ਼ਠ ਨੇਤਾ ਵੀ ਹਾਂ, ਮੈਂ ਆਲ ਧਰਮ ਜਾਗਰਣ ਤੋਂ ਵੀ ਹਾਂ, ਅੰਮ੍ਰਿਤਸਰ ਤੋਂ। ਤੇ ਮੈਂ ਸਾਰਿਆਂ ਨੂੰ ਇਹੀ ਕਹਾਂ, ਪਖੰਡ ਦੇ ਖਿਲਾਫ ਰਹੋ, ਪਖੰਡ 'ਚ ਨਾ ਆਓ। ਸਾਰੀ ਸਾਰਿਆਂ ਨੂੰ ਆਜ਼ਾਦ ਹੈ, ਸਾਰਿਆਂ ਨੂੰ ਆਜ਼ਾਦੀ ਹੈ ਆਪਣੇ ਆਪਣੇ ਧਰਮ ਪਰਿਵਰਤਨ ਕਰੇ, ਪਰ ਕਿਸੇ ਲਾਲਚ 'ਚ ਆ ਕੇ ਨਾ। ਕਿਸੇ ਨੂੰ ਰਾ- ਰਾਸ਼ਨ ਦਾ ਲਾਲਚ ਹੈ, ਕਿਸੇ ਨੂੰ ਪੈਸਿਆਂ ਦਾ ਲਾਲਚ ਹੈ, ਕਿਸੇ ਨੂੰ ਬਿਮਾਰੀ ਦਾ ਲਾਲਚ ਹੈ। ਇਹ ਟੋਟਲ ਲਾਲਚ ਦੇ ਦੇ ਕੇ ਤੇ ਧਰਮ ਪਰਿਵਰਤਨ ਕਰਾਉਣ ਲੱਗੇ। ਬਸ ਡੀਸੀ ਨੂੰ ਮੰਗ ਪੱਤਰ ਦੇਣ ਆਏ ਸਾਰੇ ਜਥੇਬੰਦੀਆਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਲੇਰ ਸਿੰਘ ਗੱਤਕਾ ਮਾਸਟਰ। ਸਾਰੀ ਸੰਗਤ ਨੂੰ ਬੇਨਤੀ ਹੈ, ਵਰਲਡ ਦੀ ਸੰਗਤ ਨੂੰ ਬੇਨਤੀ ਹੈ, ਭਾਈ ਆਪਾਂ ਇਹ ਪਖੰਡਾਂ ਤੋਂ ਬਚੀਏ। ਜਿਹੜੇ ਪਾਸਟਰ ਕਰ ਰਹੇ ਨੇ, ਇਹ ਇਲਾਜ ਕਰ ਦਾਂਗੇ ਅਸੀਂ, ਇਸ ਤਰ੍ਹਾਂ ਕਰ ਦਾਂਗੇ, ਇਹ ਕੁਝ ਸਮੇਂ ਤੋਂ ਹੀ ਇਸ ਤਰ੍ਹਾਂ ਕਰ ਰਹੇ ਆ। ਚੌਂ ਪੰਜਾਂ ਸਾਲਾਂ ਤੋਂ ਹੀ ਇਹ ਗੇਮਾਂ ਚੱਲੀਆਂ ਵਾ। ਇਹਨਾਂ ਨੂੰ ਬੰਦ ਕੀਤਾ ਜਾਵੇ। ਸਾਡੇ ਪ੍ਰਧਾਨ ਜੀ ਨੇ ਵੀ, ਪੰਡਤ ਜੀ ਨੇ ਵੀ, ਸਾਰਿਆਂ ਨੇ, ਸ਼ਰਮਾ ਜੀ ਨੇ ਵੀ, ਇਹਨਾਂ ਨੇ ਕੀਤਾ- ਕਿਹਾ ਵਾ ਵੀ ਇਹ ਜਿਹੜੇ ਪਾਸਟਰ ਕਰ ਰਹੇ ਨੇ ਇਲਾਜ, ਆਪਾਂ ਇਸ ਤਰ੍ਹਾਂ ਕਰ ਦਾਂਗੇ, ਇਸ ਤਰ੍ਹਾਂ ਠੀਕ ਹੋਣ ਲੱਗ ਪਏ ਤੇ ਫਿਰ ਗੱਲ ਹੀ ਕੋਈ ਨਹੀਂ, ਫਿਰ ਡਾਕਟਰਾਂ ਦੀ ਕੀ ਲੋੜ ਹੈ? ਠੀਕ ਹੈ ਨਾ? ਤੇ ਇਸ ਰੋਕ ਲਾਈ ਜਾਵੇ। ਸਾਰਿਆਂ ਨੂੰ ਬੇਨਤੀ ਹੈ, ਸਰਕਾਰ ਨੂੰ ਬੇਨਤੀ ਹੈ ਵੀ ਇਹ ਜਿਹੜੇ ਪਖੰਡ ਕਰ ਰਹੇ ਨੇ, ਇਹਨਾਂ ਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਕੁਮਾਰ ਸ਼ਰਮਾ, ਧਰਮ ਜਾਗਰਣ ਵਿਭਾਗ ਤੋਂ ਔਰ ਅਖਿਲ ਭਾਰਤੀ ਸੰਸਕ੍ਰਿਤੀ ਵਿਕਾਸ ਪਰਿਸ਼ਦ ਦੇ ਰਾਸ਼ਟਰੀ ਪ੍ਰਵਕਤਾ ਦੇ ਨਾਤੇ ਜ਼ਿੰਮੇਵਾਰੀ ਦਾ ਕੰਮ ਕਰ ਰਹੇ ਹਾਂ। ਪਿਛਲੇ ਦਿਨੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਸੁਖਪਾਲ ਰਾਣਾ ਆਪਣੇ ਆਪ ਨੂੰ ਪਾਸਟਰ ਕਹਿੰਦਾ ਹੈ, ਮਾਨ ਵਾਲੇ ਤੋਂ, ਔਰ ਉਹਨੇ ਕਿਉਂਕਿ ਇਹ ਸਾਰੇ ਕਰਦੇ ਤੇ ਇਦਾਂ ਹੀ ਨੇ ਕਿ ਤੁਸੀਂ ਆਓ ਆਇਓ, ਤੁਹਾਡੇ ਬਿਮਾਰੀਆਂ ਦੂਰ ਕਰਾਂਗੇ, ਦਵਾਵਾਂ ਕਰਾਂਗੇ, ਤੁਹਾਡੇ ਸਾਰੇ ਇਲਾਜ ਕਰਾਂਗੇ। ਹੋਇਆ ਕੀ ਹੈ, ਪਿਛਲੇ ਇੱਕ ਥੋੜ੍ਹੇ ਸਮੇਂ ਦੀ ਗੱਲ ਹੈ ਕਿ ਆਪਣਾ ਇੱਕ ਲੇਡੀ ਸੀਗੀ, ਉਹਨਾਂ ਦੇ ਬ੍ਰੈਸਟ ਕੈਂਸਰ ਸੀਗਾ। ਉਹਦਾ ਇਲਾਜ ਆਪਣੇ ਉੱਥੇ ਹੀ ਕਰਦੇ ਰਹੇ ਔਰ ਈਵਨ ਇਲਾਜ ਕਰਦਿਆਂ ਕਰਦਿਆਂ ਉਹਦੇ ਸਾਰੇ ਬ੍ਰੈਸਟ ਨੂੰ ਮਤਲਬ ਕੀੜੇ ਪੈ ਗਏ ਸਮਝ ਲਓ, ਔਰ ਉਹ ਸਾਰੇ ਉਹਦਾ ਆਂਦਰਾਂ ਜਿਹੜੀਆਂ ਸੀ ਉਹ ਬਾਹਰ ਆ ਗਈਆਂ। ਇਹਨਾਂ ਨੇ ਤਾਂ ਵੀ ਉਹਤੇ ਕੋਈ ਪਰਵਾਹ ਨਹੀਂ ਕੀਤੀ, ਉਹ ਤੇਰਾ ਇਲਾਜ ਦਵਾਵਾਂ ਨਾਲ ਹੀ ਹੋਏਗਾ। ਇਸ ਪਰ ਮਨਘੜੰਤ ਜਿਹੜੀਆਂ ਚਾਲਾਂ ਚੱਲ ਕੇ ਉਹ ਇਸ ਦੌਰਾਨ ਉਹਦੀ ਜਿਹੜੀ ਲੇਡੀ ਸੀਗੀ, ਉਹਦੀ ਡੈਥ ਹੋ ਗਈ ਹੈ। ਔਰ ਅਸੀਂ ਸਰਕਾਰ ਨੂੰ ਮੈਮੋਰੰਡਮ ਦੇਣ ਆਏ ਸੀ ਆਪਣੇ ਡੀਸੀ ਸਾਹਿਬ ਨੂੰ ਕਿ ਦੇਖੋ, ਇਹ ਲੋਕ ਆਪਣਾ ਜੇ ਇਸ ਤਰ੍ਹਾਂ ਕਰਦੇ, ਦਵਾਵਾਂ ਨਾਲ ਇਹਨਾਂ ਠੀਕ ਹੁੰਦੇ ਆ, ਤੇ ਇਹਨਾਂ ਦਾ ਲੁਧਿਆਣੇ ਬੜਾ ਤਕੜਾ ਹਸਪੀਟਲ ਇਹਨਾਂ ਬਣਾਇਆ ਸੀਐਮਸੀ।
ਉਹਨੂੰ ਬੰਦ ਕੀਤਾ ਜਾਵੇ ਔਰ ਇਹਨਾਂ ਦੀਆਂ ਦੁਆਵਾਂ ਹੀ ਚੱਲਣਗੀਆਂ, ਦੁਆਵਾਂ ਨਾਲ ਠੀਕ ਕਰਕੇ ਹੋਰ ਸਾਨੂੰ ਅਸੀਂ ਵੀ ਇਹਨਾਂ ਦੇ ਨਾਲ ਜੁੜ ਜਾਂਗੇ। ਜੇ ਇਹਨਾਂ ਦੁਆਵਾਂ ਨਾਲ ਠੀਕ ਕੋਈ ਹੁੰਦਾ, ਦੁਆਵਾਂ ਨਾਲ। ਪਿੱਛੇ ਇੱਕ ਮਜੀਠੇ 'ਚ ਬੰਦਾ ਸੀ, ਉਹ ਬਜ਼ੁਰਗ ਆਦਮੀ ਸੀ, ਉਹਨੂੰ ਉਹਨਾਂ ਕੁਰਸੀ ਤੇ ਬੰਨ੍ਹ ਕੇ ਉਹਦੇ ਫਾਂਡੇ ਕਰਦੇ ਰਹੇ, ਦੁਆਵਾਂ ਕਰਦੇ ਰਹੇ, ਜਿਸ ਦੌਰਾਨ ਉਹਦੀ ਡੈਥ ਹੋ ਗਈ। ਉਹਨਾਂ ਤੇ ਪਰਚਾ ਵੀ ਹੋਇਆ ਸੀ।
ਸਰ, ਪ੍ਰੂਫ ਹੈਗਾ?
ਉਹਦਾ ਅਖਬਾਰਾਂ 'ਚ ਹੈਗਾ ਸੀ, ਪ੍ਰੂਫ ਹੀ ਤੁਹਾਨੂੰ ਦੇ ਦਿੱਤਾ ਜਾਏਗਾ।
ਕਿਹੜੇ ਲੇਡੀਜ਼ ਹੈ, ਕੌਣ ਸੀਗੇ ਤੇ ਤੁਹਾਡੇ ਕੋਲ ਉਹਨਾਂ ਦਾ ਕੋਈ ਪ੍ਰੂਫ ਵੀ ਉੱਥੇ ਗਏ ਸੀ?
ਉਹ ਕਹਿੰਦੇ ਨੇ ਕਿ ਉਹਨਾਂ ਦੀ ਕੋਈ ਚੇਲੀ ਬਾਲਕੀ ਸੀ, ਜਿਨ੍ਹਾਂ ਦੇ ਕਰਕੇ ਉਹ ਉੱਥੇ ਜਾਣ ਆਉਣ ਹੈਗਾ ਸੀ।
ਤੁਹਾਡੇ ਕੋਲ ਵੀਡੀਓ ਜਾਂ ਕੋਈ ਪ੍ਰੂਫ ਹੈਗਾ?
ਹਾਂ, ਵੀਡੀਓ ਹੈਗੀ, ਤੁਹਾਨੂੰ ਵੀਡੀਓ।
ਉਹਨਾਂ ਦੇ ਘਰ ਜੀ ਸ਼ਰਮਾ ਜੀ, ਉਹਦਾ ਕੋਈ ਪ੍ਰੂਫ ਹੈ ਕਿ ਕਿਹੜੀ ਲੇਡੀ ਸੀਗੀ ਜਾਂ ਉਹਨਾਂ ਦੇ ਘਰ ਦੇ ਇੱਥੇ ਆਏ?
ਬਿਲਕੁਲ, ਉਹਨਾਂ ਦੀ ਵੀਡੀਓ ਵਾਇਰਲ ਹੋਈ ਸੀ। ਉਹ ਆਪ ਸਾਰੇ ਉਹਦੇ ਇਹਨਾਂ ਦੇ ਘਰ ਦੇ ਕ੍ਰਿਸਚਨ ਨੇ ਔਰ ਇਸ ਗੱਲ ਨੂੰ ਉਹ ਸਾਡੇ ਨਾਲ ਨਹੀਂ ਸਹਿਮਤ, ਲੇਕਿਨ ਅਭੀ ਮਾਨਵ ਅਧਿਕਾਰ ਕਰਕੇ, ਮਾਨਵ ਦੀ ਸੇਵਾ ਕਰਕੇ ਅਸੀਂ ਲੱਗੇ ਹਾਂ ਕਿ ਆਪਣਾ ਜਿਹੜਾ ਇਹਨਾਂ ਜਿਹੜੇ ਪਖੰਡ ਆ ਉਸ ਲੋਕਾਂ ਸਾਹਮਣੇ ਕੀ- ਪੇਸ਼ ਕੀਤੇ ਜਾਣ ਔਰ ਇਸ ਦੌਰਾਨ ਅਸੀਂ ਆਪ ਮੈਮੋਰੰਡਮ ਉਹਨਾਂ ਨੂੰ ਦੇਣ ਆਏ ਸੀ ਡੀ ਸਾਹਿਬ।
ਮੰਗ ਪੱਤਰ ਦਿੱਤਾ ਗਿਆ ਰਾਣਾ ਜੀ ਦੇ ਖਿਲਾਫ, ਕੀ ਕਹਿਣਾ ਚਾਹੋਗੇ?
ਮੈਂ ਜੌਨ ਕੋਟਲੀ, ਮੈਂ ਪ੍ਰੈਜ਼ੀਡੈਂਟ ਹੈ ਅਪੋਸਟਲ ਸੁਖਪਾਲ ਰਾਣਾ ਚਰਚ ਮਿਨਿਸਟਰੀ ਰਾਜੇਵਾਲ ਚੌਂਕ ਤੋਂ। ਅ, ਜਿਹੜਾ ਕੱਲ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਹੈ, ਮੈਂ ਸਮਝਦਾ ਕਿ ਜਿਹੜੇ ਚੰਦ ਲੋਕ ਨੇ, ਜਿਹੜੇ ਸਿਰਫ ਸੋਸ਼ਲ ਮੀਡੀਆ ਤੇ ਆਪਣੀ ਸ਼ੋਹਰਤ ਦੇ ਭੁੱਖੇ ਨੇ, ਮੈਂ ਉਹਨਾਂ ਨੂੰ ਚੈਲੰਜ ਕਰਨਾ ਚਾਹੁੰਦਾ ਕਿ ਤੁਸੀਂ ਦੋ ਸਮਾਜਾਂ ਦੇ ਅੰਦਰ ਤੁਸੀਂ ਨਫ਼ਰਤ ਦਾ ਬੀਜ ਬੋ ਰਹੇ ਹੋ। ਇਸ ਕਰਕੇ ਜੇ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਇੱਕ ਅ, ਜਿਹੜਾ ਸਾਡੇ ਭਾਰਤ ਦਾ ਸੰਵਿਧਾਨ ਲਿਖਿਆ ਹੈ, ਉਹਦੇ ਵਿੱਚ ਰਾਈਟ ਟੂ ਰਿਲੀਜਨ ਦਾ ਹੱਕ ਹੈ। ਹਰ ਇੱਕ ਨੂੰ ਹੱਕ ਹੈ ਕਿ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰੇ। ਤੁਸੀਂ ਕੋਈ ਠੇਕੇਦਾਰ ਨਹੀਂ ਜੇ ਕਿ ਤੁਸੀਂ ਇੱਕ ਦੋ ਕੌੜੀ ਦੀ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਤੁਸੀਂ ਕਿਸੇ ਦੇ ਧਰਮ ਦੇ ਪ੍ਰਤੀ ਉਂਗਲੀ ਚੱਕੋ, ਜਾਂ ਇੱਕ ਇੰਟਰਨੈਸ਼ਨਲ ਜਿਹੜੇ ਪ੍ਰਚਾਰਕ ਨੇ, ਜਿਹੜੇ ਰੱਬ ਦੇ ਦਾਸ ਨੇ, ਜਿਹੜੇ ਹਮੇਸ਼ਾ ਹੀ ਪੰਜਾਬ ਦੇ ਅੰਦਰ ਤੇ ਸਾਡੇ ਭਾਰਤ ਦੇ ਅੰਦਰ ਤੇ ਦੇਸ਼ਾਂ ਵਿਦੇਸ਼ਾਂ ਦੇ ਅੰਦਰ ਏਕਤਾ ਦਾ, ਪਿਆਰ ਦਾ ਔਰ ਮਨੁੱਖਤਾ ਦਾ ਸੰਦੇਸ਼ ਦਿੰਦੇ ਨੇ, ਤੁਸੀਂ ਉਹਨਾਂ ਦੇ ਖਿਲਾਫ ਜਿਹੜੀ ਹੈ ਅ, ਤੁਸੀਂ ਉਹ ਜਿਹੜਾ ਇੱਕ ਮੰਗ ਪੱਤਰ ਦੇ ਰਹੇ ਹੋ, ਜਿਹੜਾ ਕਿ ਬਿਲਕੁਲ ਬੇਬੁਨਿਆਦ ਤੁਸੀਂ ਮੰਗ ਪੱਤਰ ਦੇ ਰਹੇ ਹੋ। ਤੁਸੀਂ ਪ੍ਰਸ਼ਾਸਨ ਨੂੰ ਵੀ ਗੁੰਮਰਾਹ ਕਰ ਰਹੇ ਹੋ, ਕਿਉਂਕਿ ਸੱਚਾਈ ਕੁਝ ਹੋਰ ਹੈ। ਇਹ ਜਿਹੜੀ ਭੈਣ ਜਿਹਦੀ ਅ, ਜਿਹੜੀ ਜਿਹਦੀ ਡੈਥ ਹੋ ਗਈ ਹੈ, ਇਹ ਭੈਣ ਦਾ ਪਤੀ ਜਿਹੜਾ ਸਾਡੇ ਚਰਚ ਦੇ ਵਿੱਚ ਆਪਣੀ ਜਿਹੜੀ ਆ ਅ, ਆਪਣਾ ਕਾਰੋਬਾਰ ਦਿਹਾੜੀ ਲਗਾਉਣ ਆਇਆ ਸੀ, ਇਹ ਸਰੀਆ ਬੰਨਣ ਦਾ ਕੰਮ ਕਰਦਾ ਸੀ ਇਹ ਵੀਰ। ਤੇ ਇਹ ਜਦੋਂ ਉਹ ਚਰਚ ਦੇ ਅੰਦਰ ਆਇਆ ਤੇ ਇਹਦੀ ਜਿਹੜੀ ਹੈ ਵਾਈਫ ਹੈ, ਜਿਹੜੀ ਭੈਣ ਰੱਬ ਕੋਲ ਚਲੀ ਗਈ ਹੈ, ਜਿਹੜੀ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ ਹੈ, ਉਹਨੇ ਆਪਣੀ ਵਾਈਫ ਨੂੰ ਜਿਹੜਾ ਆ ਅ, ਉਹਨੂੰ ਉਤਸ਼ਾਹਿਤ ਕੀਤਾ ਕਿ ਜਿੱਥੇ ਅਸੀਂ ਅ, ਹਰ ਜਗ੍ਹਾ, ਹਰ ਤੀਰਥ ਸਥਾਨ ਤੇ, ਗੁਰਦੁਆਰਾ, ਮੰਦਰ, ਮਸਜਿਦ ਸਾਰੀ ਜਾ ਕੇ ਆਏ ਆ, ਪਰ ਸਾਨੂੰ ਉਥੋਂ ਕੋਈ ਮਤਲਬ ਚੰਗਿਆਈ ਨਹੀਂ ਮਿਲ ਸਕੀ, ਤੇ ਕਿਉਂ ਨਾ ਅਸੀਂ ਇੱਕ ਵਾਰੀ ਚਰਚ ਤੋਂ ਵੀ ਦੁਆ ਕਰਾ ਲਈਏ।
ਪਰ ਇਸ ਭੈਣ ਦਾ ਵਿਸ਼ਵਾਸ ਨਹੀਂ ਸੀ, ਕਿਉਂਕਿ ਵਿਸ਼ਵਾਸ ਨੇ ਹੀ ਚੰਗਾ ਕਰਨਾ ਹੈ। ਚਾਹੇ ਉਹ ਹਰਮੰਦਰ ਸਾਹਿਬ ਜਾ ਕੇ ਵਿਸ਼ਵਾਸ ਕਰੇ ਤਾਂ ਵੀ ਅਕਾਲ ਪੁਰਖ ਨੇ ਚੰਗਾ ਕਰਨਾ, ਚਾਹੇ ਉਹ ਕਿਸੇ ਮੰਦਰ ਦੇ ਵਿੱਚ ਜਾ ਕੇ ਵਿਸ਼ਵਾਸ ਕਰੇ ਤਾਂ ਹੀ ਉਸ ਅਕਾਲ ਪੁਰਖ ਨੇ ਚੰਗਾ ਕਰਨਾ। ਗੱਲ ਤੁਹਾਡੇ ਵਿਸ਼ਵਾਸ ਦੀ ਹੈ। ਔਰ ਇਹ ਜਦੋਂ ਭੈਣ ਚਰਚ ਆਈ ਆ, ਇਹ ਅੱਧੇ ਮਨ ਨਾਲ ਆਈ, ਇਹ ਵਿਸ਼ਵਾਸ ਨਾਲ ਨਹੀਂ ਆਈ, ਬਲਕਿ ਸਿਰਫ ਤੇ ਸਿਰਫ ਇਹਦਾ ਪਤੀ ਵਿਸ਼ਵਾਸ ਕਰਦਾ ਸੀਗਾ ਪਰਮੇਸ਼ਵਰ ਤੇ, ਪਰ ਇਸ ਭੈਣ ਦਾ ਵਿਸ਼ਵਾਸ ਨਹੀਂ ਸੀ। ਜਦੋਂ ਇਹ ਭੈਣ ਉੱਥੇ ਸਾਡੇ ਕੋਲ ਪ੍ਰੇਅਰ ਕਰਾਉਣ ਆਈ, ਬਕਾਇਦਾ ਅਸੀਂ ਇੱਕ ਫਾਰਮ ਭਰਾਉਂਦੇ ਆ, ਇੱਕ ਹਲਫੀਆ ਬਿਆਨ ਲੈ ਲੈਂਦੇ ਆ ਕਿ ਤੁਸੀਂ ਪ੍ਰੇਅਰ ਕਰਾਉਣ ਆਏ ਹੋ, ਤੁਸੀਂ ਇਹਦੇ ਨਾਲ ਨਾਲ ਅਰਦਾਸ ਦੇ ਨਾਲ ਨਾਲ ਤੁਸੀਂ ਦਵਾਈ ਦਾਰੂ ਵੀ ਨਹੀਂ ਛੱਡਣਾ ਬਿਲਕੁਲ। ਔਰ ਸੰਤਾਂ ਨੇ ਕਿਹਾ ਕਿ ਭੈਣ ਜੀ, ਤੁਸੀਂ ਪਹਿਲੀ ਵਾਰ ਆਏ ਹੋ, ਤੁਸੀਂ ਹਾਲੇ ਪੱਕੇ ਵਿਸ਼ਵਾਸੀ ਨਹੀਂ ਹੋ, ਤੁਹਾਡਾ ਜਿਹੜਾ ਟ੍ਰੀਟਮੈਂਟ ਚੱਲ ਰਿਹਾ ਉਹਨੂੰ ਰੈਗੂਲਰ ਚੱਲਣ ਦਿਓ। ਤੇ ਇਹ ਭੈਣ ਇੱਕ ਵਾਰੀ ਆਈ, ਪ੍ਰਾਰਥਨਾ ਕਰਾ ਕੇ ਚਲੀ ਗਈ। ਉਸ ਤੋਂ ਬਾਅਦ ਇਹ ਕਦੇ ਵੀ ਚਰਚ ਦੇ ਵਿੱਚ ਨਹੀਂ ਆਈ। ਤੇ ਉਦੋਂ ਵੀ ਇਹ ਹਸਪੀਟਲ ਦੇ ਵਿੱਚੋਂ ਉੱਠ ਕੇ ਆਈ ਸੀਗੀ, ਉਦੋਂ ਜ਼ਿਆਦਾ ਸਿੱਕ ਨਹੀਂ ਸੀ ਇਹ। ਉਸ ਤੋਂ ਬਾਅਦ ਜਦੋਂ ਇਹ ਦੁਬਾਰਾ ਹਸਪੀਟਲਾਈਜ਼ ਹੋਈ ਹੈ ਤੇ ਇਹ ਇੱਕ ਸਾਲ ਇਹਦੀ ਟ੍ਰੀਟਮੈਂਟ ਚੱਲਦੀ ਰਹੀ ਹੈ। ਜਦੋਂ ਇਹਦਾ ਬ੍ਰੈਸਟ ਕੈਂਸਰ ਹੋ ਗਿਆ, ਜ਼ਿਆਦਾ ਕੈਂਸਰ ਜਿਹੜੀ ਲਾਸਟ ਸਟੇਜ ਤੇ ਆ ਗਈ, ਤੇ ਹਸਪੀਟਲ ਦੇ ਵਿੱਚ ਇਹਦੀ ਡੈਥ ਹੋਈ ਹੈ। ਹੁਣ ਦੇਖੋ, ਹਰਮੰਦਰ ਸਾਹਿਬ ਲੋਕੀ ਲੱਖਾਂ ਲੋਕ ਆ ਕੇ ਮੱਥਾ ਟੇਕਦੇ ਨੇ, ਲੱਖਾਂ ਲੋਕ ਆ ਕੇ ਜਿਹੜੇ ਚੰਗਾਈ ਨੂੰ ਪ੍ਰਾਪਤ ਕਰਨਾ ਚਾਹੁੰਦੇ ਨੇ। ਮੰਦਰ ਦੇ ਵਿੱਚ, ਦੁਰਗਿਆਣਾ ਮੰਦਰ ਵਿੱਚ ਵੀ ਲੱਖਾਂ ਲੋਕ ਆ ਕੇ ਨਤਮਸਤਕ ਹੁੰਦੇ ਨੇ ਆਪਣੀ ਚੰਗਿਆਈ ਲੈਣ ਨੂੰ। ਉਵੇਂ ਰੂਟੀਨ ਦੇ ਅੰਦਰ ਵੀ ਇਹ ਭੈਣ ਸਾਡੇ ਕੋਲ ਚਰਚ ਆ ਗਈ। ਨਾ ਤੇ ਅਸੀਂ ਕਿਸੇ ਨੂੰ ਘਰੋਂ ਬੁਲਾਉਣ ਜਾਂਦੇ ਆ, ਨਾ ਹੀ ਸਾਡਾ ਅਸੀਂ ਕੋਈ ਰਿਸਪੌਂਸਿਬਿਲਟੀ ਲੈਂਦੇ ਆ, ਬਲਕਿ ਅਸੀਂ ਲਿਖਤੀ ਰੂਪ 'ਚ ਲੈ ਲੈਂਦੇ ਆ। ਜਿਵੇਂ ਦੇਖੋ, ਮੈਂ ਹੋਰ ਵੀ ਦੱਸਣਾ ਚਾਹੁੰਦਾ ਕਿ ਡਾਕਟਰ ਕੋਲ ਤੁਸੀਂ ਲੱਖਾਂ ਰੁਪਏ ਜਾ ਕੇ ਦਿੰਦੇ ਹੋ ਤੇ ਡਾਕਟਰ ਤੁਹਾਡੇ ਕੋਲ ਫਾਈਲ ਤੇ ਪਹਿਲਾਂ ਹੀ ਸਾਈਨ ਕਰਵਾ ਲੈਂਦਾ ਕਿ ਜੋ ਕੱਲ ਨੂੰ ਅਗਰ ਕੁਝ ਹੁੰਦਾ ਹੈ ਤਾਂ ਉਹਦੀ ਜ਼ਿੰਮੇਵਾਰੀ ਤੁਹਾਡੀ ਆਪਣੀ, ਡਾਕਟਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਇਸੇ ਤਰੀਕੇ ਦੇ ਨਾਲ ਹੀ ਅਸੀਂ ਵੀ ਫਾਰਮ ਫਿਲ ਕਰਵਾਉਂਦੇ ਆ, ਅਸੀਂ ਵੀ ਹਲਫੀਆ ਬਿਆਨ ਲੈਂਦੇ ਆ ਕਿ ਤੁਸੀਂ ਅਰਦਾਸ ਕਰਾਉਣ ਆਏ ਹੋ, ਜੇਕਰ ਤੁਹਾਡਾ ਵਿਸ਼ਵਾਸ ਹੋਊਗਾ, ਜੇ ਪ੍ਰਭੂ ਨੂੰ ਚੰਗਾ ਲੱਗੂਗਾ ਅਕਾਲ ਪੁਰਖ ਨੂੰ, ਤੇ ਉਹ ਚੰਗਾ ਕਰ ਦੂਗਾ। ਗੱਲ ਤੁਹਾਡੇ ਵਿਸ਼ਵਾਸ ਦੀ ਹੈ। ਜਿਹੜੇ ਵਿਸ਼ਵਾਸੀ ਲੋਕ ਪੂਰਾ ਵਿਸ਼ਵਾਸ ਕਰ ਲੈਂਦੇ ਨੇ, ਉਹਨਾਂ ਨੂੰ ਪਰਮੇਸ਼ਵਰ ਚੰਗਾ ਵੀ ਕਰ ਦਿੰਦਾ। ਕਿਉਂਕਿ ਕਦੇ ਵੀ ਅਪੋਸਟਲ ਜੀ ਨੇ, ਪਾਸਟਰ ਜੀ ਨੇ, ਕਦੇ ਵੀ ਕਿਸੇ ਰੱਬ ਦੇ ਸੰਤ ਨੇ ਇਹ ਨਹੀਂ ਕਿਹਾ ਕਿ ਮੈਂ ਚੰਗਾ ਕਰਨ ਵਾਲਾ ਹਾਂ। ਉਹਨਾਂ ਨੇ ਕਿਹਾ ਕਿ ਮੈਂ ਅਰਦਾਸ ਕਰਨੀ ਹੈ, ਮੈਂ ਪ੍ਰੇਅਰ ਕਰਨੀ ਹੈ, ਚੰਗਾ ਉਸ ਪਰਮੇਸ਼ਵਰ ਨੇ ਕਰਨਾ ਹੈ, ਵਿਸ਼ਵਾਸ ਤੁਸੀਂ ਕਰਨਾ ਹੈ। ਜਦੋਂ ਤਿੰਨੇ ਚੀਜ਼ਾਂ ਦਾ ਜਿਹੜਾ ਸੁਮੇਲ ਵਧੀਆ ਤਰੀਕੇ ਦੇ ਨਾਲ ਹੋ ਜਾਂਦਾ, ਉਦੋਂ ਅਕਾਲ ਪੁਰਖ ਦੀ ਅਗਰ ਕਿਰਪਾ ਹੁੰਦੀ ਹੈ ਤੇ ਉਹ ਚੰਗਾ ਹੋ ਜਾਂਦਾ। ਸੋ ਇਸ ਭੈਣ ਦਾ ਵਿਸ਼ਵਾਸ ਨਹੀਂ ਸੀ।
ਜੋਨ ਜੀ, ਉਹਨਾਂ ਵੱਲੋਂ ਕਿਹਾ ਗਿਆ ਵੀ ਵੀਡੀਓ ਦੇ ਵਿੱਚ ਵੀ ਉਹਨਾਂ ਨੇ ਕਿਹਾ ਵਾ ਵੀ ਜਦੋਂ ਮੈਂ ਮੰਦਰ ਜਾਂਦੀ ਸੀਗੀ ਉਦੋਂ ਮੈਂ ਬਿਲਕੁਲ ਸਹੀ ਨਹੀਂ, ਜਦੋਂ ਮੈਂ ਚਰਚ ਜਾਣ ਲੱਗ ਪਈ ਉਦੋਂ ਤਾਂ ਮੇਰਾ ਕੰਮ ਜ਼ਿਆਦਾ ਖਰਾਬ ਹੋ ਗਿਆ। ਤੇ ਦੂਸਰੇ ਨੰਬਰ ਤੇ ਉਹਨਾਂ ਨੇ ਇਹ ਵੀ ਕਿਹਾ ਵਾ ਵੀ ਪਾਸਟਰ ਜੀ ਨੇ ਮੈਨੂੰ ਕਿਹਾ ਸੀਗਾ ਵੀ ਦਵਾਈ ਮੈਡੀਸਨ ਤੁਸੀਂ ਨਹੀਂ ਲੈਣੀ, ਤੇ ਉਹਦੇ ਬਾਰੇ ਕੀ?
ਕਿਸੇ ਨੇ ਨਹੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਦਵਾਈ ਨਹੀਂ ਲੈਣੀ, ਬਲਕਿ ਜਦੋਂ ਵੀ ਅਪੋਸਟਲ ਜੀ ਪ੍ਰਚਾਰ ਕਰਦੇ ਨੇ, ਉਹ ਹਮੇਸ਼ਾ ਹੀ ਕਹਿੰਦੇ ਨੇ ਕਿ ਤੁਸੀਂ ਜਿੱਥੋਂ ਇਲਾਜ ਕਰਾ ਰਹੇ ਜੇ, ਜਿੱਥੋਂ ਤੁਹਾਡਾ ਦਵਾਈ ਦਾਰੂ ਚੱਲ ਰਿਹਾ, ਕਿਉਂਕਿ ਅਸੀਂ ਪੜ੍ਹੇ ਲਿਖੇ ਲੋਕ ਹਾਂ, ਅਸੀਂ ਕਦੇ ਵੀ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਕਦੇ ਨਹੀਂ ਰੋਕਦੇ। ਅਸੀਂ ਕਹਿੰਦੇ ਠੀਕ ਹੈ, ਤੁਸੀਂ ਪ੍ਰੇਅਰ ਕਰਾਉਣ ਆਏ ਹੋ, ਤੁਸੀਂ ਅਰਦਾਸ ਕਰਾਉਣ ਆਏ ਹੋ, ਕਰਵਾ ਲਓ, ਲੇਕਿਨ ਅਗਰ ਤੁਹਾਡਾ ਵਿਸ਼ਵਾਸ ਹੋਊਗਾ ਤੇ ਪਰਮੇਸ਼ਵਰ ਤੁਹਾਨੂੰ ਚੰਗਾ ਕਰੂਗਾ, ਪਰ ਉਹਦੇ ਨਾਲ ਨਾਲ ਤੁਸੀਂ ਆਪਣਾ ਜੋ ਮੈਡੀਕਲ ਟ੍ਰੀਟਮੈਂਟ ਚੱਲ ਰਿਹਾ ਉਹਨੂੰ ਜਾਰੀ ਰੱਖੋ।
ਜੋ ਜੀ, ਉਹ ਲੇਡੀਜ਼ ਦਾ ਤੁਹਾਡੇ ਕੋਲ ਫਾਰਮ ਪਿਆ ਹਾਲੇ?
ਆ ਬਿਲਕੁਲ, ਸਾਡੇ ਕੋਲ ਲੇਡੀਜ਼ ਦਾ ਫਾਰਮ ਵੀ ਪਿਆ ਆ। ਉਸ ਭੈਣ ਦਾ ਪਤੀ ਵੀ ਇਸ ਗੱਲ ਨੂੰ ਔਨ ਕੈਮਰਾ ਵੀ ਆ ਕੇ ਕਹੂਗਾ ਕਿ ਅਸੀਂ ਕਦੇ ਵੀ ਇਸ ਚੀਜ਼ ਦਾ ਆਬਜੈਕਸ਼ਨ ਨਹੀਂ ਕੀਤਾ, ਬਲਕਿ ਇਹ ਜਿਹੜੇ ਇਹ ਜਿਹੜੇ ਇਹ ਲੋਕ ਨੇ, ਇਹ ਜਿਹੜੇ ਮਤਲਬ ਨੌਟੰਕੀ ਟਾਈਪ ਦੇ ਲੋਕ ਨੇ, ਇਹ ਇਹ ਜਿਹੜੀਆਂ ਦੋ ਜਿਹੜੀਆਂ ਵੀਡੀਓ ਸਾਡੇ ਸਾਹਮਣੇ ਆਈਆਂ ਨੇ, ਜਿਨ੍ਹਾਂ ਨੇ ਮੰਗ ਪੱਤਰ ਦਿੱਤੇ ਨੇ, ਇਹਨਾਂ ਨੂੰ ਇਨਸਾਨੀਅਤ ਦੀਆਂ ਕਦਰਾਂ ਕੀਮਤਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਹਨਾਂ ਨੂੰ ਸਮਾਜ ਦੇ ਵਿੱਚ ਪਿਆਰ ਦੇ ਨਾਲ ਦੋ ਸਮਾਜਾਂ ਦੇ ਅੰਦਰ ਕਿੱਦਾਂ ਰਲ ਮਿਲ ਕੇ ਅਸੀਂ ਆਪਣੇ ਭਾਰਤ ਦੀ ਤਰੱਕੀ ਕਰਨੀ ਹੈ, ਇਹਨਾਂ ਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸਿਰਫ ਇਹਨਾਂ ਨੂੰ ਝੂਠੀ ਸ਼ੋਹਰਤ ਦੇ ਭੁੱਖੇ ਨੇ ਇਹਨਾਂ ਨੂੰ, ਔਰ ਅੱਧੀ ਗੱਲ ਨੂੰ ਲੈ ਕੇ ਇਹ ਵੀਡੀਓ ਬਣਾ ਕੇ ਉਹਨੂੰ ਉਹਨਾਂ ਨੂੰ ਝਾਂਸਾ ਦੇ ਕੇ ਹਸਪੀਟਲ ਦੇ ਵਿੱਚ ਛੱਡ ਕੇ ਚਲੇ ਗਏ ਨੇ। ਸਿਰਫ ਵੀਡੀਓ ਬਣਾਉਣ ਦੇ ਭੁੱਖੇ ਸੀਗੇ। ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਹ ਪਤਾ ਹੈ ਕਿ ਰਾਈਟ ਟੂ ਰਿਲੀਜਨ ਹਰ ਇੱਕ ਦਾ ਹੱਕ ਹੈ।
ਜੋ ਜੀ ਇੱਕ ਕੱਲ ਰਾਣਾ ਜੀ ਦਾ ਅਹ, ਸਮਾਗਮ ਹੈ ਬਹੁਤ ਤਗੜਾ, ਉਹਨਾਂ ਬਾਰੇ ਵੀ ਉਹਨਾਂ ਨੇ ਮਾੜੀ ਜਿਹੀ ਕੰਪਲੇਂਟ ਕੀਤੀ ਹੈ ਵੀ ਆਪਣੀ ਸਮਾਗਮ ਦੇ ਵਿੱਚ ਜਿੱਦਾਂ ਵੀ ਅਹ, ਜੋ ਵੀ ਕਰਨਾ ਕਰਨ, ਪਰ ਕਿਸੇ ਦੀ ਬਿਮਾਰੀ ਵਾਸਤੇ ਜਿਹੜੀ ਉਹ ਫਰਿਆਦ ਨਾ ਕਰਨ।
ਦੇਖੋ, ਇਹ ਸਾਡਾ ਹੱਕ ਆ, ਕਿਸੇ ਨੂੰ ਕੋਈ ਅਧਿਕਾਰ ਨਹੀਂ ਆ ਕਿ ਸਾਡੇ ਧਰਮ ਦੇ ਪ੍ਰਚਾਰ ਪ੍ਰਚਾਰ ਪ੍ਰਸਾਰ ਵਾਸਤੇ ਕੋਈ ਆਬਜੈਕਸ਼ਨ ਕਰੇ। ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਬਲਕਿ ਇਸ ਤਰੀਕੇ ਦੇ ਜਿਹੜੇ ਨੌਟੰਕੀ ਨੌਸਰਬਾਜ਼ ਲੋਕ ਨੇ, ਅਸੀਂ ਇਹਨਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਨੂੰਨੀ ਕਾਰਵਾਈ ਕਰਾਂਗੇ, ਇਹਨਾਂ ਤੇ ਪਰਚੇ ਦਰਜ ਕਰਾਵਾਂਗੇ। ਇਹਨਾਂ ਨੇ ਉਸ ਪਰਿਵਾਰ ਨੂੰ, ਉਸ ਭੈਣ ਦੇ ਪਤੀ ਨੂੰ ਵੀ ਗੁੰਮਰਾਹ ਕਰਕੇ ਸਿਰਫ ਆਪਣੀ ਝੂਠੀ ਸ਼ੋਹਰਤ ਵਾਸਤੇ ਦੋ ਸਮਾਜਾਂ ਦੇ ਅੰਦਰ ਨਫ਼ਰਤ ਦਾ ਬੀਜ ਬੋਇਆ। ਅਸੀਂ ਆਪਣੇ ਸਮਾਜ ਨੂੰ ਪਿਆਰ ਕਰਦੇ ਹਾਂ। ਸਾਡਾ ਭਾਈਚਾਰਾ ਹਮੇਸ਼ਾ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੂੰ ਪਿਆਰ ਕਰਦਾ ਹੈ, ਸਾਰਿਆਂ ਨੂੰ ਏਕਤਾ ਦੇ ਵਿੱਚ ਰਹਿਣ ਵਾਸਤੇ ਅਪੀਲ ਕਰਦੇ ਆ। ਇਸ ਕਰਕੇ ਸਾਡੇ ਧਰਮ ਦੇ ਪ੍ਰਚਾਰ ਦੇ ਵਿੱਚ ਕੋਈ ਵੀ ਕਿਸੇ ਨੂੰ ਅਧਿਕਾਰ ਨਹੀਂ ਹੈ ਵੀ ਕਿੰਤੂ ਪਰੰਤੂ ਕਰ ਜਾਏ। ਚਾਹੇ ਸਿੱਖ ਵੀਰ ਹੋਣ, ਉਹ ਵੀ ਆਪਣਾ ਖੁੱਲ੍ਹਦਿਲੀ ਦੇ ਨਾਲ ਪ੍ਰਚਾਰ ਜਿਵੇਂ ਮਰਜ਼ੀ ਕਰਦੇ ਨੇ, ਚਾਹੇ ਹਿੰਦੂ ਵੀਰ, ਉਹ ਵੀ ਜਿਵੇਂ ਮਰਜ਼ੀ ਕਰਦੇ ਨੇ। ਇਹ ਕੌਣ ਹੁੰਦੇ ਆ ਸਾਨੂੰ ਕਹਿਣ ਵਾਸਤੇ ਕਿ ਤੁਸੀਂ ਉਹਦੇ ਤੇ ਤੁਸੀਂ ਚੰਗਿਆਈ ਦਾ ਪ੍ਰਚਾਰ ਨਹੀਂ ਕਰਨਾ? ਮੈਂ ਫੇਰ ਦੁਹਰਾ ਰਿਹਾ ਕਿ ਚੰਗਾ ਉਸ ਪਰਮੇਸ਼ਵਰ ਨੇ ਕਰਨਾ, ਉਸ ਅਕਾਲ ਪੁਰਖ ਨੇ ਕਰਨਾ। ਸੰਤਾਂ ਨੇ ਪ੍ਰੇਰ ਕਰਨੀ ਹੁੰਦੀ ਹੈ। ਇਨਸਾਨ ਜਿਹੜੇ ਰੋਗੀ ਨੇ ਆਉਣਾ, ਉਹਨੇ ਵਿਸ਼ਵਾਸ ਦੇ ਨਾਲ ਆਉਣਾ ਆ। ਅਗਰ ਉਹ ਵਿਸ਼ਵਾਸ ਕਰੂਗਾ ਤੇ ਉਹ ਡੈਫੀਨੇਟਲੀ ਚੰਗਾ ਹੋਊਗਾ, ਅਗਰ ਉਹਦਾ ਵਿਸ਼ਵਾਸ ਨਹੀਂ ਹੋਊਗਾ ਤੇ ਉਹ ਕਦੇ ਵੀ ਚੰਗਾ ਨਹੀਂ ਹੋਊਗਾ। ਪਰ ਕਦੇ ਵੀ ਅਪੋਸਟਲ ਜੀ ਨੇ, ਸਾਡੇ ਧਾਰਮਿਕ ਆਗੂਆਂ ਨੇ ਕਦੇ ਇਹ ਨਹੀਂ ਕਿਹਾ ਕਿ ਮੈਂ ਚੰਗਾ ਕੀਤਾ। ਉਹ ਕਹਿੰਦੇ ਚੰਗਾ ਉਸ ਅਕਾਲ ਪੁਰਖ ਨੇ ਕਰਨਾ, ਉਸ ਪਰਮੇਸ਼ਵਰ ਨੇ ਕਰਨਾ। ਸੋ ਇਸ ਕਰਕੇ ਅਸੀਂ ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕਰਾਂਗੇ ਔਰ ਬਿਲਕੁਲ ਵੀ ਬਖਸ਼ਾਂਗੇ ਨਹੀਂ। ਬਹੁਤ ਜਲਦੀ ਇਹ ਲੋਕ ਜਿਹੜੇ ਆ ਸਮਾਜ ਦੇ ਅੰਦਰ ਨਫ਼ਰਤ ਫੈਲਾਉਂਦੇ ਨੇ, ਤੁਹਾਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਮਿਲਣਗੇ। ਇਹ ਵਾਅਦਾ ਹੈ ਤੁਹਾਡੇ ਨਾਲ।